ਸਵਾਗਤ ਹੈ ਜੀ ਅੱਜ ਦੀ ਇਸ ਵੀਡੀਓ ਦੇ ਵਿੱਚ ਕਿਸਾਨ ਵੀਰੋ। ਅੱਜ ਅਸੀਂ ਗੱਲ ਕਰਾਂਗੇ ਜੀ farming ki jankari ਦੇ ਬਾਰੇ ਦੇ ਵਿੱਚ ਕਿ ਫਾਰਮਿੰਗ ਨੂੰ ਲੈ ਵਿਸ਼ੇਸ਼ ਧਿਆਨ ਰੱਖਿਆ ਜਾਣਾ ਚਾਹੀਦਾ ਹੈ, ਜਿਹਦੇ ਕਰਕੇ ਸਾਨੂੰ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵਧੀਆ ਸਾਡਾ ਫਾਰਮ ਗਰੋ ਕਰ ਸਕੇ ਇਸ ਦੇ ਬਾਰੇ ਦੇ ਵਿੱਚ। ਅਤੇ ਇਹਦੇ ਵਿੱਚ ਦੋ ਚਾਰ ਗੱਲਾਂ ਦਾ ਜ਼ਰੂਰੀ ਧਿਆਨ ਰੱਖਣਾ ਹੁੰਦਾ ਹੈ ਕਿ ਜਿਵੇਂ ਫੋਰ ਬੇਸਿਕ ਆਪਾਂ ਨੂੰ ਸਮਝਣੇ ਬੜੇ ਜ਼ਰੂਰੀ ਨੇ ਕਿ ਜੋ ਅਗਰ dairy farming ਜੋ ਚੱਲਦਾ ਆ, ਉਹ ਚੱਲਦਾ ਹੈ ਜੀ ਚਾਰ ਥੰਮਾਂ ਦੇ ਉੱਪਰ। ਉਹ ਚਾਰ ਥੰਮ ਕਿਹੜੇ ਨੇ, ਇਹਨਾਂ ਦੇ ਉੱਪਰ ਅੱਜ ਆਪਾਂ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਤੇ ਦੋਸਤੋ ਉਹਦੇ ਵਿੱਚ ਜਿਹੜੀ ਜ਼ਰੂਰੀ ਚੀਜ਼ ਹੁੰਦੀ ਹੈ ਜੀ, ਉਹ ਹੁੰਦੀ ਹੈ ਜੀ ਉਹਦੀ ਪ੍ਰੋਪਰ ਤਰੀਕੇ ਨਾਲ ਤੁਹਾਡੀ ਜਿਹੜੀ ਮੈਨੇਜਮੈਂਟ, ਤੇ ਫਾਰਮ ਦੇ ਉੱਪਰ ਮੈਨੇਜਮੈਂਟ ਵਗੈਰਾ ਕਿਵੇਂ ਆ, ਉਹਦੀ ਸਾਂਭ ਸੰਭਾਲ ਕਿਵੇਂ ਕਰਦੇ ਹੋ, ਉਸ ਦੇ ਉੱਪਰ ਆ ਜਾਂਦੀ ਹੈ ਜੀ। ਅਤੇ ਫਾਰਮ ਦੀ ਸਭ ਤੋਂ ਪਹਿਲੇ ਨੰਬਰ 'ਤੇ ਸਾਡੇ ਫਾਰਮ ਦੀ ਮੈਨੇਜਮੈਂਟ ਵਧੀਆ ਹੋਣੀ ਚਾਹੀਦੀ ਹੈ। ਬਾਕੀ ਦੇ ਜਿਹੜੇ ਤਿੰਨ ਸਟੈਪ ਨੇ ਉਹ ਤਾਂ ਬਾਅਦ ਦੀ ਗੱਲ ਹੈ ਜੀ। ਇਸ ਕਰਕੇ ਸਾਡੀ ਮੈਨੇਜਮੈਂਟ ਬਹੁਤ ਜ਼ਰੂਰੀ ਹੋਣੀ ਚਾਹੀਦੀ ਹੈ। ਪਸ਼ੂਆਂ ਦੇ ਬਹਿਣ ਖਲੋਣ ਵਾਸਤੇ ਜੋ ਜਗ੍ਹਾ ਹੋਣੀ ਚਾਹੀਦੀ ਆ, ਉਹਦਾ ਸਾਨੂੰ ਵਿਸ਼ੇਸ਼ ਤੌਰ 'ਤੇ ਧਿਆਨ ਰੱਖਣਾ ਚਾਹੀਦਾ ਹੈ। ਹੋਰ ਉਸ ਤੋਂ ਇਲਾਵਾ ਜਿਵੇਂ ਸਾਡਾ ਪਸ਼ੂ ਜਿਹੜਾ ਆ, ਉਹਦੀ ਕੁਛ ਚੀਜ਼ਾਂ ਦੇ ਉੱਤੇ ਜਿਵੇਂ ਮਤਲਬ ਮੈਨੇਜਮੈਂਟ ਦੀ ਜੇ ਅਗਰ ਗੱਲ ਕਰੀਏ ਆਪਾਂ, ਜਿਵੇਂ ਸਾਡਾ ਪਸ਼ੂ ਮਿਲਕਿੰਗ ਦੇ ਵਿੱਚ ਕੋਈ ਮਸਟਾਈਟਸ ਦੀ ਸਮੱਸਿਆ ਹੁੰਦੀ ਆ, ਉਹਨੂੰ ਤੁਸੀਂ ਸਮੇਂ ਸਿਰ ਹੱਲ ਕਰੋ। ਜੇ ਚਿੱਚੜਾਂ ਦੀ ਸਮੱਸਿਆ ਹੁੰਦੀ ਆ, ਉਹਨੂੰ ਤੁਸੀਂ ਸਮੇਂ ਸਿਰ ਹੱਲ ਕਰੋ। ਇਹਨਾਂ ਚੀਜ਼ਾਂ ਦਾ ਤੁਸੀਂ ਵਿਸ਼ੇਸ਼ ਧਿਆਨ ਰੱਖੋ। ਅਤੇ ਬਾਕੀ ਦੀ ਰਹੀ ਗੱਲ ਜੀ ਕਿ ਮੈਨੇਜਮੈਂਟ ਦੇ ਵਿੱਚ ਆ ਜਾਂਦਾ ਜੀ ਕਿ ਤੁਸੀਂ ਆਪਣੇ ਪਸ਼ੂ ਨੂੰ ਸਹੀ ਸਮੇਂ ਬਣਾਓ, ਠੀਕ ਹੈ ਜੀ, ਸਹੀ ਸਮਾਂ ਉਹਦਾ ਚੁਣਾਵ ਕਰੋ ਜਦੋਂ ਉਹਨੂੰ ਬਣਾਉਣਾ ਤੁਸੀਂ। ਉਸ ਤੋਂ ਇਲਾਵਾ ਪਸ਼ੂ ਨੂੰ ਤੁਸੀਂ ਕਿਹੜੇ ਟਾਈਮ ਡਰਾਈ ਕਰਨਾ ਆ, ਡਰਾਈ ਪੀਰੀਅਡ ਜਿਵੇਂ ਟਰਾਂਜੈਕਸ਼ਨ ਪੀਰੀਅਡ ਵਗੈਰਾ ਸ਼ੁਰੂ ਹੁੰਦਾ, ਜਦੋਂ ਡਰਾਈ ਪੀਰੀਅਡ ਸ਼ੁਰੂ ਹੋ ਜਾਂਦਾ, ਪਹਿਲਾਂ ਡਰਾਈ ਪੀਰੀਅਡ ਸ਼ੁਰੂ ਹੁੰਦਾ, ਉਸ ਤੋਂ ਬਾਅਦ ਟਰਾਂਜੈਕਸ਼ਨ ਪੀਰੀਅਡ ਆਉਂਦਾ ਜੀ। ਇਸ ਚੀਜ਼ ਦਾ ਵੀ ਤੁਸੀਂ ਵਿਸ਼ੇਸ਼ ਧਿਆਨ ਰੱਖੋ ਕਿ ਤੁਹਾਡਾ ਜਿਹੜਾ ਪਸ਼ੂ ਆ, ਉਹਨੂੰ ਤੁਸੀਂ ਲਗਭਗ 75 ਦਿਨ ਦੇ ਆਸ-ਪਾਸ ਪਸ਼ੂ ਦਾ ਡਰਾਈ ਪੀਰੀਅਡ ਹੁੰਦਾ ਆ, ਅਤੇ ਇਹ ਜ਼ਰੂਰੀ ਹੁੰਦਾ ਜੀ ਉਸ ਚੀਜ਼ ਦੇ ਵਿੱਚ ਜੋ ਜਿਹੜੀ ਜਿਹੜੀ ਫੀਡ ਦੀ ਲੋੜ ਆ ਪਸ਼ੂ ਨੂੰ, ਨੋਨ ਮਿਲਕਿੰਗ ਫੀਡਾਂ ਦੀ ਉਸ ਸਮੇਂ ਲੋੜ ਪੈਂਦੀ ਆ, ਉਹਦਾ ਤੁਸੀਂ ਇਸਤੇਮਾਲ ਕਰਨਾ ਜ਼ਰੂਰੀ ਹੈ ਜੀ। ਉਸ ਤੋਂ ਇਲਾਵਾ ਉਸ ਤੋਂ ਜਿਵੇਂ ਮਤਲਬ ਆਪਾਂ ਗੱਲ ਕਰਦੇ ਹਾਂ ਜੀ ਕਿ ਮੈਨੇਜਮੈਂਟ ਦੇ ਵਿੱਚ ਹੋਰ ਵੀ ਜਿਵੇਂ ਮਤਲਬ ਲਾ ਲਓ ਤੁਹਾਡਾ ਪਸ਼ੂ ਜਿਵੇਂ ਬਰੀਡਿੰਗ ਦੇ ਉੱਪਰ ਨਹੀਂ ਤੁਸੀਂ ਕੰਮ ਕਰਦੇ ਪਏ, ਅਤੇ ਉਹਦੇ ਵਿੱਚ ਵੀ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ ਜੀ। ਅਤੇ ਇਹ ਤਾਂ ਦੋਸਤੋ ਪਹਿਲਾ ਨੰਬਰ ਸੀ ਕਿ ਜਿਹਦੇ ਵਿੱਚ ਤੁਸੀਂ ਆਪਣੇ ਪਸ਼ੂ ਦੀ ਜੋ ਬਰੀਡਿੰਗ ਆ, ਉਹਦੇ ਉੱਪਰ ਮਤਲਬ ਜਿਵੇਂ ਮੈਨੇਜਮੈਂਟ ਦੇ ਉੱਪਰ ਕੰਮ ਕਰਨਾ ਬਹੁਤ ਜ਼ਰੂਰੀ ਆ। ਉਸ ਤੋਂ ਬਾਅਦ ਦੀਆਂ ਗੱਲਾਂ ਆ ਜਾਂਦੀਆਂ ਜੀ ਕਿ ਜਿਵੇਂ ਪਸ਼ੂ ਦੀ ਤੁਹਾਡੇ ਦੀ ਆਪਣਾ feeding ਆ, ਕਿ feeding ਵੀ ਇੱਕ ਦੂਸਰਾ ਥੰਮ ਹੈ ਦੋਸਤੋ dairy farming ਦਾ, ਜਿਹਦੇ ਵਿੱਚ ਕਿ ਤੁਸੀਂ ਫੀਡ ਦੇ ਵਿੱਚ ਸਹੀ ਚੁਣਾਵ ਕਰੋ ਕਿ ਤੁਹਾਨੂੰ ਪਸ਼ੂ ਨੂੰ ਕਿਹੜੀ ਫੀਡ ਚਾਹੀਦੀ ਆ, ਕਿਹੜੇ ਸਮੇਂ, ਇਸ ਚੀਜ਼ ਦਾ ਵਿਸ਼ੇਸ਼ ਧਿਆਨ ਰੱਖਿਆ ਜਾਣਾ ਚਾਹੀਦਾ ਆ। ਜਿਵੇਂ ਮਤਲਬ ਟਰਾਂਜੈਕਸ਼ਨ ਪੀਰੀਅਡ ਦੇ ਵਿੱਚ ਹਮੇਸ਼ਾ ਡਰਾਈ ਫੀਡ ਦਾ, ਟਰਾਂਜੈਕਸ਼ਨ ਫੀਡ ਦਾ ਯੂਜ਼ ਕਰੋ, ਠੀਕ ਹੈ ਜੀ। ਅਤੇ ਜਦੋਂ ਪਸ਼ੂ ਮਿਲਕਿੰਗ ਟਾਈਮ 'ਤੇ ਹੁੰਦਾ ਜੀ, ਉਦੋਂ ਉਹਦਾ ਪਸ਼ੂ ਨੂੰ ਜੋ ਮਿਲਕਿੰਗ ਫੀਡਾਂ ਨੇ ਉਹਦਾ ਤੁਸੀਂ ਇਸਤੇਮਾਲ ਕਰੋ। ਅਤੇ ਇਸ ਚੀਜ਼ ਦੇ ਵਿੱਚ ਤੁਸੀਂ ਮਤਲਬ feeding 'ਤੇ ਜ਼ਰੂਰ ਕੰਮ ਕਰੋ। ਬਰੀਡਿੰਗ ਦੇ ਉੱਪਰ ਜਿਵੇਂ ਮਤਲਬ ਤੁਸੀਂ ਕੰਮ ਕਰਨਾ, ਉਹਦੇ ਵਿੱਚ ਵਿਸ਼ੇਸ਼ ਫੀਡਾਂ ਜਿਵੇਂ ਆਪਣੇ ਕੋਲ ਆਉਂਦੀਆਂ ਨੇ ਕਾਫ ਦੇ ਵਾਸਤੇ, ਉਹਦਾ ਇਸਤੇਮਾਲ ਕਰਨਾ ਜ਼ਰੂਰੀ ਹੈ ਜੀ, ਜਿਹਦੇ ਨਾਲ ਕਿ ਮਤਲਬ ਤੁਹਾਡੇ ਜੋ ਕਾਫ ਨੇ ਉਹਨਾਂ ਦਾ ਵਿਕਾਸ ਜਲਦੀ ਹੋ ਸਕੇ। ਅਤੇ ਇਹਦੇ ਵਾਸਤੇ ਮਤਲਬ ਤੁਹਾਨੂੰ ਉਹ ਮਤਲਬ ਬਰੀਡਿੰਗ ਫੀਡਾਂ ਦਾ ਚੁਣਾਵ ਕਰਨਾ ਜ਼ਰੂਰੀ ਹੈ ਉਸ ਸਮੇਂ। ਅਤੇ ਟਰਾਂਜੈਕਸ਼ਨ ਪੀਰੀਅਡ ਦੇ ਵਿੱਚ ਹਮੇਸ਼ਾ ਜੋ ਟਰਾਂਜੈਕਸ਼ਨ ਟਾਈਮ 'ਤੇ ਜੋ ਫੀਡਾਂ ਪੈਂਦੀਆਂ ਨੇ, ਉਹਦਾ ਇਸਤੇਮਾਲ ਕਰਨਾ ਜ਼ਰੂਰੀ ਆ। ਉਸ ਤੋਂ ਬਾਅਦ ਦੋਸਤੋ ਜੇ ਗੱਲ ਕਰੀਏ ਆਪਾਂ ਬਰੀਡਿੰਗ ਦੀ, ਅਤੇ ਬਰੀਡਿੰਗ ਇਹ ਤੀਸਰਾ ਥੰਮ ਹੈ ਜੀ dairy farming ਦਾ। ਇਹਦੇ ਵਿੱਚ ਤੁਸੀਂ ਇਹ ਚੀਜ਼ਾਂ ਦਾ ਧਿਆਨ ਰੱਖਣਾ ਕਿ ਤੁਹਾਡਾ ਜੋ ਪਸ਼ੂ ਹੈ ਜੀ, ਉਹਦੀ ਮਤਲਬ ਪ੍ਰੋਪਰ ਤਰੀਕੇ ਨਾਲ ਬਰੀਡਿੰਗ 'ਤੇ ਕੰਮ ਹੋਵੇ ਜੀ। ਉਹਨੂੰ ਸਹੀ ਸਮੇਂ ਜਿਹੜੇ ਜਿਹੜੇ ਉਹਨੂੰ ਮਤਲਬ ਜੋ ਤੁਸੀਂ ਸੀਮਨ ਭਰਾਉਣੇ ਆ, ਉਹਨਾਂ ਦਾ ਸਹੀ ਚੁਣਾਵ ਹੋਣਾ ਚਾਹੀਦਾ ਆ, ਠੀਕ ਹੈ ਜੀ। ਅਤੇ ਇਹਨਾਂ ਦੇ ਵਿੱਚ ਤੁਸੀਂ ਸਪੈਸ਼ਲੀ ਧਿਆਨ ਦਿਓ, ਚੰਗੀ ਨਸਲ ਦੇ ਸੀਮਨ ਭਰਾਓ, ਜਿਹਦੇ ਨਾਲ ਕਿ ਤੁਹਾਡੇ ਪਸ਼ੂ ਜਿਹੜੇ ਆ ਦੁੱਧ ਦੀ ਪ੍ਰੋਡਕਸ਼ਨ ਵਧਾ ਸਕਣ ਅਤੇ ਮਤਲਬ ਤੁਹਾਡਾ ਜੋ ਡੇਅਰੀ ਫਾਰਮ ਆ ਉਹ ਅੱਗੇ ਵੱਧ ਸਕੇ। ਇਹਦੇ ਵਾਸਤੇ ਤੁਹਾਨੂੰ ਚੰਗੀ ਨਸਲ ਦੇ ਸੀਮਨ, ਜੋ ਵਧੀਆ ਨਸਲ ਦੇ, ਜੋ ਜ਼ਿਆਦਾ ਦੁੱਧ ਦੀ ਪੈਦਾਵਾਰ ਵਧਾਉਣ ਵਾਲੇ ਜੋ ਹੈਗੇ ਨੇ ਐਨੀਮਲ, ਉਹਨਾਂ ਦੇ ਹੀ ਸੀਮਨ ਲਵਾਉਣੇ ਚਾਹੀਦੇ ਆ ਦੋਸਤੋ। ਅਤੇ ਉਸ ਤੋਂ ਬਾਅਦ ਆ ਜਾਂਦਾ ਜੀ ਆਪਣਾ ਮਾਰਕੀਟਿੰਗ। ਇਹ ਦੋਸਤੋ dairy farming ਦਾ ਚੌਥਾ ਸਤੰਭ ਕਹਿੰਦੇ ਆ ਜੀ ਇਹਨੂੰ, ਕਿ ਮਾਰਕੀਟਿੰਗ ਦੇ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਦਾ ਤੁਸੀਂ ਦੇਖਣਾ ਆ, ਸਭ ਤੋਂ ਜ਼ਰੂਰੀ ਆ ਕਿ ਤੁਹਾਡੇ ਜੋ ਦੁੱਧ ਆ, ਦੁੱਧ ਦੀ ਵਿਕਰੀ ਜਿਹੜੀ ਆ ਉਹ ਸਹੀ ਤਰੀਕੇ ਨਾਲ ਹੋ ਸਕੇ। ਉਸ ਨੂੰ ਮਾਰਕੀਟਿੰਗ ਦੋਸਤੋ ਆਪਾਂ ਬੋਲਦੇ ਹਾਂ। ਕਿ ਜੇ ਅਗਰ ਤੁਹਾਡਾ ਮੰਨ ਲਓ ਕਿ ਤੁਸੀਂ ਮੰਨ ਲਓ ਸਪੋਜ਼ ਕਰ ਲਓ ਕਿ 10 ਕਿਲੋ ਦੁੱਧ ਬਣਾਇਆ ਤੁਸੀਂ, 10 ਕਿਲੋ ਦੁੱਧ ਤੁਹਾਡੇ ਪਸ਼ੂ ਦਾ, ਅਗਰ ਤੁਸੀਂ 10 ਕਿਲੋ ਦੁੱਧ ਨੂੰ ਅਗਰ ਡੇਅਰੀ 'ਤੇ ਪਾਉਣ ਜਾਓਗੇ ਤਾਂ ਉੱਥੇ ਤੁਹਾਨੂੰ ਉਹਦਾ ਵਾਜਿਬ ਮੁੱਲ ਨਹੀਂ ਮਿਲਦਾ ਜੋ ਕਿ ਅਸਲ ਵਿੱਚ ਮਿਲਣਾ ਚਾਹੀਦਾ ਹੈ। ਅਤੇ ਇਹਦੇ ਕਰਕੇ ਫਿਰ ਸਭ ਤੋਂ ਜ਼ਰੂਰੀ ਜਿਹੜੀ ਚੀਜ਼ ਹੁੰਦੀ ਹੈ ਕਿ ਉਸ ਸਮੇਂ ਆਪਣੇ ਪਸ਼ੂ ਦੀ ਜੋ ਮਿਲਕਿੰਗ ਆ, ਮਤਲਬ ਦੁੱਧ ਆ, ਉਹਨੂੰ ਤੁਸੀਂ ਆਪਣਾ ਮਾਰਕੀਟਿੰਗ ਕਰਕੇ ਖੁਦ ਵੇਚੋ, ਜਿਹਦੇ ਨਾਲ ਕਿ ਤੁਹਾਨੂੰ ਉਹਦਾ ਜ਼ਿਆਦਾ ਤੋਂ ਜ਼ਿਆਦਾ ਪ੍ਰੋਫਿਟ ਮਿਲ ਸਕੇ। ਇਹਨਾਂ ਚੀਜ਼ਾਂ ਦਾ ਵਿਸ਼ੇਸ਼ ਧਿਆਨ ਰੱਖਿਆ ਜਾਣਾ ਚਾਹੀਦਾ ਆ, ਕਿਉਂਕਿ ਮਾਰਕੀਟਿੰਗ ਦੇ ਸਿਰ 'ਤੇ ਹੀ ਸਾਰਾ ਡੇਅਰੀ ਫਾਰਮ ਟਿਕਿਆ ਹੁੰਦਾ, ਕਿਉਂਕਿ ਸਾਰਾ ਰੈਵਨਿਊ ਵਗੈਰਾ, ਪੈਸਾ ਵਗੈਰਾ ਜੋ ਵੀ ਆਪਾਂ ਕਮਾਉਂਦੇ ਹਾਂ, ਉਹ ਸਾਰਾ ਹੀ ਮਾਰਕੀਟਿੰਗ ਤੋਂ ਹੀ ਆਉਂਦਾ ਆ। ਜਿਹਦੇ ਵਿੱਚ ਕਿ ਤੁਸੀਂ ਅਗਰ ਮੰਨ ਲਓ ਬਰੀਡ ਸੇਲ ਕਰਦੇ ਹੋ, ਉਹ ਵੀ ਇੱਕ ਮਾਰਕੀਟਿੰਗ ਦਾ ਹੀ ਪਾਰਟ ਆ। ਕਿ ਤੁਸੀਂ ਮਤਲਬ ਕੋਈ ਜੇ ਅਗਰ ਬਰੀਡ ਸੇਲ ਕਰ ਰਹੇ ਹੋ ਤਾਂ ਤੁਸੀਂ ਡਾਇਰੈਕਟ ਫਾਰਮਰ ਨੂੰ ਸੇਲ ਕਰੋ, ਨਾ ਕਿ ਕਿਸੇ ਵਪਾਰੀ ਨੂੰ, ਕਿਉਂਕਿ ਵਪਾਰੀ ਤੁਹਾਨੂੰ ਉਹਦਾ ਪੂਰਾ ਮੁੱਲ ਨਹੀਂ ਦਊਗਾ। ਇਹਨਾਂ ਚੀਜ਼ਾਂ ਦਾ ਤੁਸੀਂ ਵਿਸ਼ੇਸ਼ ਧਿਆਨ ਰੱਖੋ। ਅਤੇ ਦੁੱਧ ਵੀ ਜਿਹੜਾ ਤੁਸੀਂ ਸੇਲ ਕਰਦੇ ਹੋ, ਖੁਦ ਮਤਲਬ ਕਸਟਮਰ ਤੱਕ ਪਹੁੰਚ ਕਰੋ। ਫਾਰਮਰ ਕਸਟਮਰ ਤੱਕ ਪਹੁੰਚ ਕਰੋਗੇ ਤਾਂ ਤੁਹਾਨੂੰ ਉਹਦਾ ਸਹੀ ਮੁੱਲ ਮਿਲੂਗਾ। ਜੇ ਅਗਰ ਤੁਸੀਂ ਵਿੱਚ ਵਿਚੌਲੀਏ ਵਗੈਰਾ ਪਾਉਂਦੇ ਹੋ ਤਾਂ ਤੁਹਾਨੂੰ ਉਹਦਾ ਵਾਜਿਬ ਰੇਟ ਵਗੈਰਾ ਨਹੀਂ ਮਿਲਦਾ। ਇਸ ਕਰਕੇ ਇਹਨਾਂ ਚੀਜ਼ਾਂ ਦਾ ਤੁਸੀਂ ਵਿਸ਼ੇਸ਼ ਧਿਆਨ ਰੱਖੋ। ਇਹ ਸੀ ਦੋਸਤੋ dairy farming ਦੇ ਜੋ ਚਾਰ ਥੰਮ, ਜਿਨ੍ਹਾਂ ਬਾਰੇ ਆਪਾਂ ਤੁਹਾਨੂੰ ਅੱਜ ਜਾਣਕਾਰੀ ਦਿੱਤੀ ਹੈ ਜੀ। ਅਤੇ ਇਹ ਤੁਸੀਂ ਜ਼ਰੂਰ ਇਹਨਾਂ ਚੀਜ਼ਾਂ ਦੇ ਉੱਤੇ ਗੌਰ ਕਰਨ ਦੀ ਲੋੜ ਆ, ਜੇ ਅਗਰ ਆਪਾਂ dairy farming ਦੇ ਧੰਦੇ ਨੂੰ ਅੱਗੇ ਲੈ ਕੇ ਜਾਣਾ ਜੀ। ਅਤੇ ਸਤਿ ਸ਼੍ਰੀ ਅਕਾਲ ਦੋਸਤੋ।